ਅੱਜ ਨਸ਼ਾ ਮੁਕਤੀ ਕੇਂਦਰ ਵਿਖੇ ਅਸੀਂ ਗਗਨ ਚੁੱਗ ਜੀ ਨੇ, ਜਿਹੜੇ ਬੰਬੇ ਇੰਸਟੀਚਿਊਟ ਤੋਂ ਨੇ, ਸਾਡੇ NGO ਨੇ, ਜਿਹੜੇ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ, SHO ਸਾਹਿਬ ਸੁਨੀਲ ਕੁਮਾਰ ਜੀ, ਇਹ ਵੀ ਆਏ ਨੇ ਤੇ ਅਸੀਂ ਪੋਸਟਰ ਲਾਂਚ ਕਰ ਰਹੇ ਹਾਂ ਜਿਹੜਾ ਕਿ ਜਾਗਰੂਕਤਾ ਵਾਸਤੇ ਹੈ। ਪੁਲਿਸ ਵੀ ਟਾਈਮ ਟੂ ਟਾਈਮ ਜਾਗਰੂਕਤਾ ਵੀ ਕਰ ਰਹੀ ਹੈ ਤੇ ਆਪਣੇ ਕੰਮ ਵੀ ਕਰ ਰਹੀ ਹੈ, ਧਰਪਕੜ ਵੀ ਕਰ ਰਹੀ ਹੈ। ਇਹਦੇ ਨਾਲ ਨਾਲ NGOs ਵੀ ਬਹੁਤ ਸਾਡਾ ਸਹਿਯੋਗ ਕਰਦੇ ਪਏ ਨੇ ਤੇ ਬਹੁਤ ਹੀ ਚੰਗਾ ਲੱਗਦਾ ਹੈ ਜਦੋਂ ਮਰੀਜ਼ ਠੀਕ ਹੁੰਦੇ ਨੇ। ਅੱਜ ਵੀ ਦੋ ਪੇਸ਼ੈਂਟ SHO ਸਾਹਿਬ ਲੈ ਕੇ ਆਏ ਨੇ ਤੇ ਅਸੀਂ ਸਾਰੇ ਰਲ ਮਿਲ ਕੇ ਇੱਕ ਪੂਰੀ ਵਧੀਆ ਟੀਮ ਬਣਾ ਕੇ ਕੰਮ ਕਰ ਰਹੇ ਹਾਂ। ਅੱਜ ਦਾ ਜਿਹੜਾ ਸਪੈਸ਼ਲ ਇਹ ਸੀਗਾ ਕਿ ਇਹ ਪੋਸਟਰ ਲਾਂਚ ਕੀਤਾ ਖਾਸ ਤੌਰ ਤੇ ਔਲਾਦ ਬਚਾਉਣ ਬਾਰੇ। ਉਹਦੇ 'ਚ ਅਸੀਂ ਬਹੁਤ ਸਾਰੇ ਰਿਸਰਚ ਕਰਕੇ ਪੁਆਇੰਟਸ ਕੱਢੇ ਨੇ ਜਿਹਦੇ 'ਚ ਘਰ ਬੈਠੇ ਮਾਂ ਪਿਓ ਵੀ ਇਸ ਚੀਜ਼ ਨੂੰ ਡਿਟੈਕਟ ਕਰ ਸਕਦੇ ਨੇ ਕਿ ਕਿਤੇ ਸਾਡਾ ਬੱਚਾ ਕਿਤੇ ਗਲਤ ਰਸਤੇ ਤਾਂ ਨਹੀਂ ਪੈ ਗਿਆ। ਇਹਦੇ 'ਚ ਕੀ ਹੁੰਦਾ ਕਿ ਜਿਵੇਂ ਕਿਸੇ ਵੀ ਬੱਚੇ ਦੇ ਸੁਭਾਅ ਦੇ ਵਿੱਚ ਚਿੜਚਿੜਾਪਣ ਆ ਜਾਂਦਾ ਹੈ, ਸੁਭਾਅ ਦੇ ਵਿੱਚ ਬਦਲਾਅ ਆਉਣ ਲੱਗ ਜਾਂਦਾ ਹੈ, ਕਈ ਵਾਰੀ ਬੱਚਾ ਪੈਸੇ ਜ਼ਿਆਦਾ ਮੰਗਣ ਲੱਗ ਜਾਂਦਾ ਹੈ। ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਨਾ ਜਦੋਂ ਵੀ ਪੈਸੇ ਦਿਓ, ਉਹਦਾ ਥੋੜ੍ਹਾ ਜਿਹਾ ਆਈਡੀਆ ਜ਼ਰੂਰ ਲਓ ਕਿ ਉਹ ਪੈਸੇ ਕਿੱਥੇ ਖਰਚ ਰਿਹਾ। ਉਹਦੀ ਨੀਂਦ ਦੇ ਪੈਟਰਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਆ, ਕੋਈ ਲੇਟ ਸੌਂਦਾ ਹੈ, ਕੋਈ ਜਲਦੀ ਸੌਂਦਾ ਜਾਂ ਕਾਫੀ ਦੇਰ ਤੱਕ ਉਹ ਨਹੀਂ ਉੱਠਦਾ, ਜਿਹੜਾ ਰੂਟੀਨ ਜਿਹੜਾ ਹੁੰਦਾ ਉਹਦਾ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਪੜ੍ਹਾਈ ਦੀ ਪਰਫੋਰਮੈਂਸ ਹੈ, ਅਕੈਡਮਿਕ ਪਰਫੋਰਮੈਂਸ ਹੈ, ਉਹਦੇ ਵਿੱਚ ਜਦੋਂ ਚੇਂਜਸ ਆਉਣੇ ਸ਼ੁਰੂ ਹੋ ਜਾਣ ਤੁਹਾਨੂੰ ਸਤਰਕ ਜ਼ਰੂਰ ਰਹਿਣਾ ਚਾਹੀਦਾ। ਤੁਹਾਡਾ ਬੱਚਾ ਕਿਸ ਸੰਗਤ ਦੇ ਵਿੱਚ ਰਹਿੰਦਾ ਹੈ, ਉਹਨਾਂ ਦਾ ਵੀ ਤੁਹਾਨੂੰ ਜਾਣਨਾ ਚਾਹੀਦਾ ਕਿ ਕਿਸ ਸੰਗਤ ਦੇ ਵਿੱਚ ਹੈਗਾ। ਇਹ ਜਿਹੇ ਕੁਝ ਪੁਆਇੰਟਸ ਨੇ ਜਿਹੜੇ ਅਸੀਂ ਇਹਦੇ ਵਿੱਚ ਕਵਰ ਕੀਤੇ ਨੇ, ਜਿਹੜੇ ਕਿ ਹੁਣ ਅਸੀਂ ਜਗ੍ਹਾ ਜਗ੍ਹਾ 'ਤੇ ਅਸੀਂ ਪੇਸਟ ਵੀ ਕਰਾਂਗੇ। ਗਗਨ ਚੁੱਗ ਜੀ ਨੇ ਬਹੁਤ ਵਧੀਆ ਇਹ ਜ਼ਿੰਮੇਵਾਰੀ ਨਿਭਾਈ ਹੈ ਅਤੇ ਅੱਗੇ ਵੀ ਅਸੀਂ ਸਾਰੇ ਰਲ ਮਿਲ ਕੇ ਨਿਭਾਉਂਦੇ ਰਹਾਂਗੇ। ਇਹਦੇ ਵਿੱਚ ਮੈਂ ਇਹ ਵੀ ਦੱਸ ਦਿਆਂ ਕਿ ਸਾਡੇ ਜਿਹੜੇ ਦੋ ਨਸ਼ਾ ਮੁਕਤੀ ਕੇਂਦਰ ਨੇ, ਇੱਕ ਅਬੋਹਰ ਦੇ ਵਿੱਚ ਅਤੇ ਇੱਕ ਫਾਜ਼ਿਲਕਾ ਦੇ ਵਿੱਚ ਅਤੇ ਇੱਕ ਰੀਹੈਬ ਸੈਂਟਰ ਜੱਟ ਵਾਲੀ 'ਚ। ਇੱਥੇ ਪੇਸ਼ੈਂਟ ਨੂੰ ਤੁਸੀਂ ਲਿਆ ਸਕਦੇ ਹੋ, ਪੇਸ਼ੈਂਟ ਦਾ ਟਰੀਟਮੈਂਟ ਫ੍ਰੀ ਹੁੰਦਾ ਹੈ। ਓਟ ਸੈਂਟਰ ਦੇ ਵਿੱਚ ਜਿਹੜੇ ਅਸੀਂ ਡੇਲੀ ਬੇਸਿਸ ਦਵਾਈ ਦਿੰਦੇ ਹਾਂ, ਉਹ ਵੀ ਬਿਲਕੁਲ ਫ੍ਰੀ ਮਿਲਦੀ ਹੈ। ਤਾਂ ਤੁਸੀਂ ਇਹ ਘਬਰਾਓ ਨਹੀਂ ਅਤੇ ਕਿਸੇ ਵੀ ਬੱਚੇ ਨਾਲ ਜੇ ਗਲਤੀ ਨਾਲ ਕੁਛ ਬੱਚਾ ਗਲਤ ਰਸਤੇ 'ਚ ਪੈ ਵੀ ਗਿਆ ਤਾਂ ਉਹਦੇ 'ਤੇ ਸਖਤੀ ਨਾ ਕਰਕੇ ਉਹਨੂੰ ਪਿਆਰ ਨਾਲ ਸਮਝਾ ਕੇ ਅਤੇ ਹੋਸਪਿਟਲ ਲੈ ਕੇ ਆਓ, ਨਸ਼ਾ ਮੁਕਤੀ ਕੇਂਦਰ ਲੈ ਕੇ ਆਓ। ਉੱਥੇ ਪੂਰੀ ਟੀਮ ਹੁੰਦੀ ਹੈ ਕਾਉਂਸਲਰਸ ਦੀ, ਡਾਕਟਰਸ ਦੀ, ਅਤੇ ਇਹ ਟੀਮ ਪੂਰਾ ਜਦੋਂ ਇਲਾਜ ਕਰਦੀ ਹੈ ਬੱਚਾ ਸਹੀ ਹੋ ਜਾਂਦਾ ਹੈ। ਬੱਚੇ ਨਾਲ ਮਾਰ ਕੁੱਟ, ਸਖਤੀ ਜਾਂ ਕੋਈ ਵੀ ਇਹੋ ਜਿਹਾ ਗਲਤ ਨਾ ਕਰੋ ਕਿ ਬੱਚੇ ਨੂੰ ਡਾਂਟ ਡਪਟ ਕੇ ਤੁਸੀਂ ਛੁਡਾਉਣ ਦੀ ਕੋਸ਼ਿਸ਼ ਕਰੋ।
ਜੈਨ ਜੀ, ਅੱਜ ਬੰਬੇ ਇੰਸਟੀਚਿਊਟ ਵੱਲੋਂ ਨਸ਼ਾ ਛੁਡਾਊ ਕੇਂਦਰ ਵਿਖੇ ਆ ਕੇ ਇੱਕ ਡਾਕਟਰ ਸਾਹਿਬ ਦੀ ਹਦਾਇਤਾਂ ਦੇ ਮੁਤਾਬਿਕ ਇੱਕ ਮਿਸ਼ਨ ਔਲਾਦ ਬਚਾਓ ਕਰਕੇ ਇੱਕ ਨਵਾਂ ਜੋ ਮਿਸ਼ਨ ਜਿਹੜਾ ਹੈ ਉਹ ਆਰੰਭ ਕੀਤਾ ਗਿਆ। ਇਹ ਗਗਨ ਜੀ ਦੀ ਖਾਸੀਅਤ ਹੈ ਜੀ, ਇਹ ਕੋਈ ਨਾ ਕੁਛ ਨਵਾਂ ਜਿਹੜਾ ਹੈ ਸਾਨੂੰ ਇੱਦਾਂ ਦਾ ਕਰਦੇ ਰਹਿੰਦੇ ਆ, ਕਿਉਂਕਿ ਇੱਕ ਤਰਾਸਦੀ ਹੈ ਸਾਡੇ ਸਮਾਜ ਦੀ ਕਿ ਬੱਚੇ ਜਿਹੜੇ ਨੇ ਜਾਂ ਨਸ਼ੇ ਨੂੰ ਲੈ ਕੇ ਜੋ ਸਾਡੇ ਸਮਾਜ ਦਾ ਜਿੱਦਾਂ ਦਾ ਅੱਜ ਆਪਾਂ ਦੁਰਵਿਵਹਾਰ ਦੇਖ ਰਹੇ ਹਾਂ, ਉਸ ਚੀਜ਼ ਨੂੰ ਦੇਖ ਕੇ ਇਹਨਾਂ ਦੇ ਕੋਲ ਕੁਛ ਨਾ ਕੁਛ ਇਹ ਨਵਾਂ ਕਰਦੇ ਰਹਿੰਦੇ ਆ, ਤਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ ਹੈ ਜਿਹੜੇ ਉਹ ਸੁਧਰਨ ਔਰ ਉਹਨਾਂ ਨੂੰ ਇਹ ਗੱਲਾਂ ਜਿਹੜੀਆਂ ਨੇ ਉਹਨਾਂ ਤੋਂ ਜਾਣੂ ਕਰਵਾਇਆ ਜਾਵੇ। ਅੱਜ ਸਾਡੇ ਨਾਲ ਜਿਹੜੇ ਡਾਕਟਰ ਸਾਹਿਬ ਨੇ, ਸਾਡੇ ਸਿਵਲ ਸਰਜਨ ਜੀ, ਉਹ ਵੀ ਆਏ ਹੋਏ ਨੇ ਫਾਜ਼ਿਲਕਾ ਤੋਂ। ਨਾਲ ਦੀ ਨਾਲ ਡਾਕਟਰ ਮਹੇਸ਼ ਜੀ ਨੇ ਜੋ ਇੱਥੇ ਨਸ਼ਾ ਛੁਡਾਊ ਕੇਂਦਰ ਦੇਖਦੇ ਨੇ, ਇਹਨਾਂ ਦੀ ਕੰਪਨੀ ਦੇ ਵਿੱਚ ਅਸੀਂ ਇਹ ਪੋਸਟਰ ਲਾਂਚ ਕਰ ਰਹੇ ਹਾਂ। ਔਰ ਨਾਲ ਦੀ ਨਾਲ ਮੈਂ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਵੱਲੋਂ ਜੋ ਇਹ ਮਿਸ਼ਨ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਜਿਹੜੀਆਂ ਰਿਕਵਰੀਜ਼ ਕਰਨੀਆਂ, ਪਰਚੇ ਦੇਣੇ ਜਾਂ ਕਹਿ ਲਓ ਇੱਦਾਂ ਦਾ ਜੋ ਸਾਡਾ ਚੱਲ ਰਿਹਾ ਮਾੜੇ ਬੰਦੇ ਨੂੰ ਫੜਨਾ, ਉਹ ਤਾਂ ਚੱਲ ਹੀ ਰਿਹਾ, ਪਰ ਨਾਲ ਦੀ ਨਾਲ ਇੱਕ ਪੋਜ਼ੀਟਿਵ ਰਿਜ਼ਲਟ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਜਿਹੜਾ ਸਾਡਾ ਸੰਪਰਕ ਪ੍ਰੋਜੈਕਟ ਚੱਲ ਰਿਹਾ, ਲੋਕਾਂ ਦੇ ਨਾਲ ਅਸੀਂ ਜਿਹੜਾ ਰੂਬਰੂ ਹੋ ਰਹੇ ਹਾਂ, ਸੈਮੀਨਾਰਸ ਕਰ ਰਹੇ ਹਾਂ, ਉਹਦਾ ਵੀ ਇੱਕ ਪੋਜ਼ੀਟਿਵ ਰਿਜ਼ਲਟ ਆ ਰਿਹਾ। ਜਿਵੇਂ ਕਿ ਮੈਂ ਆਪਦੇ ਥਾਣੇ ਦੀ ਗੱਲ ਕਰਾਂ ਤਾਂ ਮੇਰੇ ਜਿੱਥੇ ਵੀ ਸੈਮੀਨਾਰ ਲਗਾਏ ਨੇ ਤਾਂ ਮੈਨੂੰ 4 ਤੋਂ 5 ਬੱਚਿਆਂ ਨੇ ਅਪਰੋਚ ਕੀਤੀ ਹੈ ਵਿਦਇਨ 15 ਡੇਜ਼ ਦੇ ਵਿੱਚ ਵਿੱਚ ਕਿ ਜਿਹੜਾ ਹੈ ਸਾਨੂੰ ਜਿਹੜਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜਾ ਐਡਮਿਟ ਕਰਵਾਇਆ ਜਾਵੇ ਤਾਂ ਕਿ ਸਾਡਾ ਇਲਾਜ ਹੋ ਸਕੇ, ਅਸੀਂ ਮੁੜ ਵਸੇਵੇ ਵੱਲ ਵਧ ਸਕੀਏ।
ਆਓ ਰਲ ਮਿਲ ਕਦਮ ਵਧਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਡਾਕਟਰ ਮਹੇਸ਼ ਜੀ ਦੀ ਦੇਖ ਰੇਖ ਦੇ ਵਿੱਚ ਅਸੀਂ ਕਿ ਮਿਸ਼ਨ ਔਲਾਦ ਬਚਾਓ ਦੇ ਤਹਿਤ ਇੱਕ ਪੋਸਟਰ ਰਿਲੀਜ਼ ਕੀਤਾ ਅੱਜ, ਜਿਹਦੇ ਵਿੱਚ ਪੂਰੀ ਜਾਣਕਾਰੀ ਹੈ ਬੱਚੇ ਦੇ ਵਿਵਹਾਰ ਦੇ ਵਿੱਚ ਜਦੋਂ ਨਸ਼ਾ ਬੱਚਾ ਕਰਨ ਲੱਗ ਪੈਂਦਾ ਤਾਂ ਕੀ ਚੇਂਜ ਆਉਂਦਾ ਹੈ, ਕੀ ਕੁਛ ਉਹਦੇ ਨਾਲ ਹੋਣੀ ਸ਼ੁਰੂ ਹੋ ਜਾਂਦੀਆਂ, ਜਿਹੜੇ ਮਾਂ ਪਿਓ ਅਣਗਹਿਲੀ ਕਰ ਦਿੰਦੇ ਨੇ। ਦੇਖੋ, ਇੱਕ ਬੱਚੇ ਨੂੰ ਜਦੋਂ ਪਰਿਵਾਰ ਸੰਭਾਲ ਲੈਂਦਾ ਤਾਂ ਉਹ ਬੱਚਾ ਗੰਦੀ ਗੰਦਗੀ ਦੇ ਵਿੱਚ ਨਹੀਂ ਜਾਊਗਾ। ਸੰਗਤ ਦੇਖਣੀ ਪਏਗੀ, ਉਹਦੇ ਬੱਚੇ ਦੀ ਸ਼ਿਕਸ਼ਾ ਵੇਖਣੀ ਪਏਗੀ, ਬੜਾ ਕੁਝ ਚੈੱਕ ਕਰਨਾ ਸੀ। ਉਸ ਚੀਜ਼ ਦੀ ਸਾਰੀ ਜਾਣਕਾਰੀ ਅਸੀਂ ਪੋਸਟਰ ਦੇ ਦਿੱਤੀ ਹੈ, ਤਾਂ ਅਸੀਂ ਮੀਡੀਆ ਰਾਹੀਂ ਸਾਰੇ ਪਾਸੇ ਪਹੁੰਚਾਵਾਂਗੇ ਤਾਂ ਕਿ ਉਹਨੂੰ ਪੜ੍ਹ ਕੇ ਤੁਸੀਂ ਆਪਦੇ ਬੱਚੇ 'ਤੇ ਧਿਆਨ ਰੱਖ ਸਕੋ। ਜੈ ਹਿੰਦ।
ਮੈਂ ਡਾਕਟਰ ਰੋਹਿਤ ਗੋਇਲ, ACS Fazilka. ਅੱਜ ਅਸੀਂ ਅਬੋਹਰ ਡੀ ਐਡਿਕਸ਼ਨ ਸੈਂਟਰ ਆਏ ਸੀ, ਜਿਹੜਾ ਸਾਡੇ NGOs ਨਾਲ ਅਟੈਚ ਹੈਗਾ ਸੁਸਾਇਟੀ ਦੇ ਨਾਲ। ਉਹਦੇ ਵਿੱਚ ਜਿਵੇਂ ਬੰਬੇ ਇੰਸਟੀਚਿਊਟ ਹੈ, ਇਹਨਾਂ ਵੱਲੋਂ ਬੜਾ ਅੱਛਾ ਕੰਮ ਕੀਤਾ ਜਾ ਰਿਹਾ। ਇੱਥੇ ਮਤਲਬ ਮੁਹੱਲੇ ਮੁਹੱਲੇ ਜਾ ਕੇ ਪਿੰਡ ਲੋਕਾਂ ਨੂੰ ਮੋਟੀਵੇਟ ਕਰਦੇ ਹੈ। ਜੋ ਵੀ ਐਡਿਕਸ਼ਨ 'ਚ ਪਏ ਹੋਏ ਲੋਕ, ਬੇਸਿਕਲੀ ਉਹਨਾਂ ਨੂੰ, ਆਮ ਜਨਤਾ ਨੂੰ ਇਹੀ ਡਰ ਹੁੰਦਾ ਵੀ ਪਤਾ ਨਹੀਂ ਕੀ ਹੋ ਜਾਊਗਾ ਉੱਥੇ ਲਿਜਾ ਕੇ। ਅਤੇ ਸਾਡਾ ਇਹੀ ਕੋਸ਼ਿਸ਼ ਹੈ, ਜਿਵੇਂ ਪੁਲਿਸ ਸਾਡੇ ਨਾਲ ਹੈ, ਪੂਰੀ ਸਪੋਰਟ ਕਰ ਰਹੇ ਹੈ ਜੀ, ਹਰ ਜਗ੍ਹਾ ਸੈਮੀਨਾਰਸ ਲੱਗ ਰਹੇ ਹੈ। ਪਲੱਸ ਸਾਡੀ ਜਿਹੜੀ ਟੀਮਸ ਹੈ ਹੈਲਥ ਡਿਪਾਰਟਮੈਂਟ ਦੀਆਂ, ਸਾਡੇ ਦੋ ਡੀ ਐਡਿਕਸ਼ਨ ਸੈਂਟਰ ਬਣੇ ਹੋਏ ਆ ਇੱਥੇ, ਇੱਕ ਫਾਜ਼ਿਲਕਾ, ਇੱਕ ਅਬੋਹਰ ਹੈ। ਪਲੱਸ ਆਪਣੇ ਰੀਹੈਬ ਸੈਂਟਰ ਹੈ ਜੱਟ ਵਾਲੀ, ਅਤੇ ਨਾਲ ਅਸੀਂ ਓਟ ਸੈਂਟਰ ਨੌ ਵਰਕਿੰਗ ਚਲਾਏ ਹੋਏ ਹੈ। ਇਹ ਸਾਰਾ ਟੀਮ ਵਰਕ ਚੱਲ ਰਿਹਾ ਜੀ। ਜਿਵੇਂ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਵਾਰ ਅਗੇਂਸਟ ਡਰੱਗਸ, ਉਹਨੂੰ ਹੀ ਅੱਗੇ ਅਸੀਂ ਕੈਰੀ ਫਾਰਵਰਡ ਕਰਨ ਵਾਸਤੇ ਪੁਲਿਸ ਡਿਪਾਰਟਮੈਂਟ ਨਾਲ ਮਿਲ ਕੇ, ਪਲੱਸ NGOs ਜਿਹੜੇ ਬੰਬੇ ਇੰਸਟੀਚਿਊਟ ਹੈ, ਇਹ ਸਾਰੇ ਰਲ ਕੇ ਆਪਣਾ ਕੋਸ਼ਿਸ਼ ਇਹੀ ਹੈ ਵੀ ਆਪਾਂ ਪੰਜਾਬ ਨੂੰ ਡਰੱਗ ਫਰੀ ਬਣਾ ਸਕੀਏ। ਅਤੇ ਸਾਨੂੰ ਉਮੀਦ ਹੈ ਵੀ ਸਾਰੇ ਲੋਕ ਵੀ ਇਸੇ 'ਚ ਯੋਗਦਾਨ ਦੇਣਗੇ, ਕਿਉਂਕਿ ਲੋਕਾਂ ਦੇ ਯੋਗਦਾਨ ਬਿਨਾਂ ਕੁਛ ਵੀ ਪੋਸੀਬਲ ਨਹੀਂ ਹੈ। ਸੋ ਇਹੀ ਸਾਡੀ ਉਮੀਦ ਹੈ ਵੀ ਸਾਰੇ ਰਲ ਕੇ ਆਪਾਂ ਇਸ ਚੀਜ਼ ਨੂੰ ਬੜਾ ਅੱਗੇ ਜਾ ਕੇ ਲੈ ਕੇ ਜਾਈਏ, ਤਾਂ ਕਿ ਜਿਹੜਾ ਆਪਣਾ ਪੰਜਾਬ ਹੈ ਉਹ ਡਰੱਗ ਫਰੀ ਹੋ ਸਕੇ।